ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਡਾਕਟਰ ਜਤਿੰਦਰ ਸਿੰਘ ਮੱਟੂ ਅੱਜ ਦੀ ਇਸ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਮੰਗ ਕਰਨਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਤੋਂ, ਔਰ ਮੈਂ ਇਹ ਮੰਗ ਕਰਨੀ ਚਾਹੁੰਦਾ ਪੰਜਾਬ ਦੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਤੋਂ ਕਿ Bhana Sidhu ਕੇਸ ਦੇ ਵਿੱਚ ਜਿਹੜਾ ਪਰਚਾ ਉਸ ਦਿਨ ਜਿਸ ਇਕੱਠ ਇਕੱਠ ਹੋਇਆ ਜਿਸ ਦਿਨ ਪੂਰਾ ਵੱਖ-ਵੱਖ ਜਥੇਬੰਦੀਆਂ ਵੱਲੋਂ, ਉਸ ਦਿਨ ਜਿਹੜਾ ਪਰਚੇ ਦਰਜ ਹੋਏ ਨੇ, ਤਾਂ ਉਹਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਭੈਣਾਂ ਨੇ ਦੋ, ਉਹਨਾਂ ਦੇ ਉੱਤੇ ਜੋ ਪਰਚਾ ਦਰਜ ਹੋਇਆ ਤਾਂ ਉਹਨੂੰ ਇੱਕ ਵਾਰੀ ਜ਼ਰੂਰ ਵਾਚ ਲਿਆ ਜਾਵੇ, ਕਿਉਂਕਿ ਜਿਹੜਾ ਮੀਡੀਆ ਔਰ ਸੋਸ਼ਲ ਮੀਡੀਆ ਤੇ ਸੁਣਨ ਨੂੰ ਆ ਰਿਹਾ ਕਿ Bhana Sidhu ਦੀਆਂ ਜਿਹੜੀਆਂ ਭੈਣਾਂ ਸੀਗੀਆਂ, ਜਿਹੜੀ ਇੱਕ ਵਿਚਾਰੀ ਸਕੂਲ ਅਧਿਆਪਕ ਹੈ, ਸਕੂਲ ਟੀਚਰ ਹੈ, ਜੋ ਸਕੂਲ ਦੇ ਵਿੱਚ ਉਸ ਦਿਨ ਮੌਜੂਦ ਸੀ, ਡਿਊਟੀ ਤੇ ਸੀ ਤੈਨਾਤ, ਔਰ ਦੂਜਾ ਜਿਹੜਾ ਹੈਗਾ ਉਹਦੀ ਇੱਕ ਭੈਣ ਜਿਹੜੀ ਹੈਗੀ ਉਹਦੇ ਸਹੁਰਾ ਪਰਿਵਾਰ ਦੇ ਵਿੱਚ ਸੀਗੀ। ਤਾਂ ਫਿਰ ਜੇ ਉਹ ਡਿਊਟੀ ਤੇ ਸੀਗੀਆਂ ਜਾਂ ਆਪਣੇ ਪਰਿਵਾਰ 'ਚ ਸੀਗੀਆਂ, ਉਸ ਦਿਨ ਉੱਥੇ ਇਕੱਠ ਦੇ ਵਿੱਚ ਸ਼ਾਮਿਲ ਹੀ ਨਹੀਂ ਹੋਈਆਂ ਸੀਗੀਆਂ, ਤਾਂ ਫਿਰ ਮੈਂ ਸਮਝਦਾ ਇਹ ਪਰਚਾ ਬਿਲਕੁਲ ਨਜਾਇਜ਼ ਕੀਤਾ ਗਿਆ ਔਰ ਇਹਨੂੰ ਇਮੀਡੀਏਟਲੀ ਜਿਹੜਾ ਹੈਗਾ ਰੱਦ ਕਰਨਾ ਬਣਦਾ। ਔਰ ਜਿਹੜਾ ਵੀ ਸ਼ਖਸ ਕੋਈ ਵੀ ਕਾਨੂੰਨ ਤੋੜਦਾ ਜਾਂ ਕਾਨੂੰਨ ਨੂੰ ਦਰੜਨ ਦੀ ਕੋਸ਼ਿਸ਼ ਕਰਦਾ, ਤਾਂ ਮੈਂ ਸਮਝਦਾ ਉਹ ਦੋਸ਼ੀ ਹੈ। ਦੋਸ਼ੀਆਂ ਨੂੰ ਕਾਨੂੰਨ ਦੇ ਮੁਤਾਬਕ ਜਿਹੜੀ ਵੀ ਸਜ਼ਾ ਬਣਦੀ ਹੈ ਉਹ ਮਿਲਣੀ ਚਾਹੀਦੀ ਹੈ। ਸੋ ਮੈਂ ਅੱਜ ਦੀ ਇਸ ਵੀਡੀਓ ਦੇ ਮਾਧਿਅਮ ਰਾਹੀਂ ਇਹੀ ਅਪੀਲ ਕਰੂੰਗਾ, ਕਿਉਂਕਿ ਧੀਆਂ ਭੈਣਾਂ ਸਾਡੀਆਂ ਸਾਰਿਆਂ ਦੀਆਂ ਸਾਂਝੀਆਂ ਨੇ। ਸਾਡੀ ਚਾਹੇ ਵਿਚਾਰਕ ਮਤਭੇਦ ਹੋ ਸਕਦੇ ਨੇ, Bhana Sidhu ਦਾ ਵੇ ਆਫ ਟਾਕ, ਗੱਲ ਕਰਨ ਦਾ ਢੰਗ ਤਰੀਕਾ ਗਲਤ ਹੋ ਸਕਦਾ, ਉਹਨੇ ਕਿਸ ਕਿਸ ਤਰ੍ਹਾਂ ਜਿਹੜੀਆਂ ਉਹਦਾ ਇਮੀਗ੍ਰੇਸ਼ਨ ਨਾਲ ਜੋ ਵੀ ਪੰਗਾ ਚੱਲ ਰਿਹਾ ਜਾਂ ਜੋ ਵੀ ਉਹਨੇ ਕੀਤਾ ਹੈਗਾ, ਜੋ ਵੀ ਐਫ ਆਈ ਆਰ ਇਮੀਗ੍ਰੇਸ਼ਨ ਵਾਲਿਆਂ ਵੱਲੋਂ ਹੋਈਆਂ ਨੇ, ਉਹ ਇੱਕ ਕਾਨੂੰਨ ਦਾ ਪਾਰਟ ਹੈ। ਜੇ ਉਹ ਸਹੀ ਹੋਊਗਾ ਤਾਂ ਬਾਹਰ ਨਿਕਲ ਆਊਗਾ, ਜੇ ਉਹ ਗਲਤ ਪਾਇਆ ਜਾਂਦਾ, ਕਿਉਂਕਿ ਕਾਨੂੰਨ ਔਰ ਐਵੀ ਕਾਨੂੰਨ ਜਿਹੜਾ ਚੱਲਦਾ ਹੈ, ਕੋਰਟਾਂ ਚੱਲਦੀਆਂ ਨੇ, ਅਦਾਲਤਾਂ ਚੱਲਦੀਆਂ ਨੇ, ਉਹ ਐਵੀਡੈਂਸ ਤੇ ਚੱਲਦੀਆਂ ਨੇ, ਫੈਕਟਸ ਤੇ ਚੱਲਦੀਆਂ ਨੇ। ਜੇ ਕੋਈ ਤੱਥ, ਜੇ ਕੋਈ ਪ੍ਰੂਫ ਉਹਦੇ ਖਿਲਾਫ ਹੋਇਆ ਤਾਂ ਉਹਨੂੰ ਸਜ਼ਾ ਮਿਲ ਜਾਣੀ ਹੈ, ਜੇ ਨਹੀਂ ਖਿਲਾਫ ਹੋਇਆ ਤਾਂ ਉਹ ਕੋਰਟ ਦੇ ਵਿੱਚੋਂ ਵੀ ਰਿਹਾ ਹੋ ਜਾਊਗਾ। ਪਰ ਜਿਹੜਾ ਉਹਦੀਆਂ ਭੈਣਾਂ ਤੇ ਪਰਚਾ ਦਰਜ ਹੋਇਆ, ਜੇ ਉਹ ਉਸ ਦਿਨ ਵਾਕਈ ਆਪਣੀ ਡਿਊਟੀ ਤੇ ਸੀਗੀਆਂ, ਵਾਕਈ ਆਪਣੇ ਘਰ ਸੀਗੀਆਂ, ਤਾਂ ਮੈਂ ਸਮਝਦਾ ਕਿਉਂਕਿ ਉੱਥੇ ਸੀਸੀਟੀਵੀ ਫੁਟੇਜ ਕਢਾ ਲਈ ਜਾਵੇ, ਕਿੰਨੀਆਂ ਵੀਡੀਓਜ਼ ਬਣੀਆਂ ਨੇ ਉੱਥੇ, ਕਿੰਨਾ ਮੀਡੀਆ ਸੀਗਾ ਉੱਥੇ, ਸੀਆਈਡੀ ਸੀਗੀ, ਇੰਟੈਲੀਜੈਂਸ ਸੀਗੀ, ਸਪੈਸ਼ਲ ਸੈੱਲ ਸੀ, ਤਾਂ ਮੈਂ ਸਮਝਦਾ ਜੇ ਸਾਡੀਆਂ ਉਹ ਦੋ ਭੈਣਾਂ ਇਸ ਉਸ ਦਿਨ ਭੀੜ ਤੰਤਰ ਦਾ ਭੀੜ ਦਾ ਹਿੱਸਾ ਨਹੀਂ ਸੀ, ਉਸ ਇਕੱਠ ਦੇ ਵਿੱਚ, ਉਸ ਜਿਹੜੀ ਉੱਥੇ ਹੁੱਲੜਬਾਜੀ ਹੋਈ ਆ ਉਹਦੇ ਵਿੱਚ ਨਹੀਂ ਸੀ, ਤਾਂ ਮੈਂ ਸਮਝਦਾ ਕਿ ਉਹਨਾਂ ਭੈਣਾਂ ਤੇ ਦਰਜ ਮੁਕੱਦਮੇ ਨੂੰ ਜਿਹੜਾ ਹੈਗਾ ਖਾਰਜ ਕਰਨਾ ਚਾਹੀਦਾ, ਜਾਂਚ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਇਸ ਮੁਕੱਦਮੇ ਚੋਂ ਬਾਹਰ ਕੱਢ ਦੇਣਾ ਚਾਹੀਦਾ, ਕਿਉਂਕਿ ਇਹ ਸਰਾਸਰ ਧੱਕਾ, ਇਹ ਸਰਾਸਰ ਬੇਇਨਸਾਫੀ ਹੈ ਸਾਡੀਆਂ ਪੰਜਾਬ ਦੀਆਂ ਕੁੜੀਆਂ ਨਾਲ, ਸਾਡੀਆਂ ਪੰਜਾਬ ਦੀਆਂ ਧੀਆਂ ਨਾਲ, ਸਾਡੇ ਪੰਜਾਬ ਦੀਆਂ ਜਿਹੜੀਆਂ ਅਧਿਆਪਕ ਸਾਥਣਾਂ ਨੇ ਹਨਾ, ਉਹਨਾਂ ਨਾਲ। ਸੋ ਮੇਰੀ ਬੇਨਤੀ ਹੈ ਕਿ ਜ਼ਰੂਰ ਇਸ ਜਿਹੜੀ ਹੈਗੀ ਹੈ ਇਸ ਤੇ ਜਿਹੜਾ ਬਣਦਾ ਜਿਹੜਾ ਕਾਰਵਾਈ ਕੀਤੀ ਜਾਣੀ ਹੈ ਔਰ ਇਹਨਾਂ ਭੈਣਾਂ ਨੂੰ ਸਾਡੀਆਂ ਨੂੰ ਇਸ ਪਰਜੇ ਪਰਚੇ ਤੋਂ ਜਿਹੜਾ ਹੈਗਾ ਕੱਢ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।